ਅੱਜ ਗੱਲ ਕਰਾਂਗੇ ਖਾਸੇ ਰਾਜ ਦੇ ਗਦਾਰਾਂ ਬਾਰੇ ਜਿਨ੍ਹਾਂ ਦੀ ਗਦਾਰੀ ਕਾਰਨ ਖਾਲਸਾ ਰਾਜ ਖਤਮ ਹੋਇਆ ਸਿੱਖਾਂ ਨੂੰ ਕਦੇ ਕੋਈ ਨਹੀਂ ਹਰਾ ਸਕਿਆ ਜਾਦੀ ਵੀ ਸਿੱਖ ਹਾਰੇ ਨਹੀਂ ਬਸ ਆਪਣੇ ਆਦੀ ਗਦਾਰੀ ਕਰ ਰਹੀ ਹਾਰੇ ਨਹੀਂ ਖਾਲਸੇ ਰਾਜ ਨੂੰ ਪਿਆਰ ਕਰਨ ਵਾਲੇ ਵੀਡੀਓ ਪੂਰੀ ਜਰੂਰ ਦੇਖਿਓ ਜੀ ਤੇ ਹੋਏ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜਰੂਰ ਕਰਿਓ ਜੀ ਜਿਨ੍ਹਾਂ ਸੱਤ ਗਦਾਰਾਂ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਵਿੱਚੋਂ ਸੱਤਵੇਂ ਗਦਾਰ ਬਾਰੇ ਜਾਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਇਹਨਾਂ ਵਿੱਚੋਂ ਬਹੁਤੇ ਗੱਦਾ ਖਾਲਸਾ ਰਾਜ ਦੇ ਵੱਡੇ ਦੇਤੇ ਰਹੇ ਹਨ ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਇਹਨਾਂ ਸਾਰੇ ਗੱਦਾਰਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਖਤਮ ਕੀਤਾ ਇਹਨਾਂ ਗੱਦਾਰਾਂ ਵਿੱਚ ਕੁਝ ਬ੍ਰਾਹਮਣ ਵੀ ਸਨ ਪਰ ਖਾਲਸੇ ਨੇ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਬਿਠਾ ਕੇ ਮਾਣ ਦਿੱਤਾ ਸੀ ਪਰ ਉਹਨਾਂ ਨੇ ਖਾਲਸੇ ਦੀ ਪਿੱਠ ਤੇ ਛੁਰਾ ਮਾਰਿਆ ਪਹਿਲਾ ਗੱਦਾਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਭਵਾਨੀ ਦਾਸ ਜਿਸ ਦੇ ਵੱਟ ਵਟੇਰੇ ਕਾਬਲ ਦਰਬਾਰ ਵਿੱਚ ਨੌਕਰੀ ਕਰਦੇ ਸਨ ਭਵਾਨੀ ਦਾਸ ਦਾ ਪਿਤਾ ਠਾਕੁਰ ਦਾਸ ਅਹਿਮਦ ਸ਼ਾਹ ਅਬਦਾਲੀ ਦਾ ਸਲਾਹਕਾਰ ਰਿਹਾ ਸੀ ਮਹਾਰਾਜਾ ਰਣਜੀਤ ਨੇ ਸਾਲ 1810 ਵਿੱਚਕਾਰ ਜਿੱਤੇ ਇਲਾਕਿਆਂ ਦਾ ਹਿਸਾਬ ਕਿਤਾਬ ਰੱਖਣ ਲਈ ਭਵਾਨੀ ਦਾਸ ਨੂੰ ਨਿਯੁਕਤ ਕੀਤਾ ਸੀ ਇਸ ਉੱਪਰ ਲਾਹੌਰ ਦਰਬਾਰ ਦੇ ਲੱਖਾਂ ਰੁਪਏ ਗਵਨ ਕਰਨ ਦਾ ਦੋਸ ਸੀ ਤੇ ਸਾਲ 1834 ਵਿੱਚ ਇਸ ਦੀ ਮੌਤ ਹੋ ਗਈ ਇਨ੍ਹਾਂ ਗਦਾਰਾਂ ਵਿੱਚੋਂ ਦੂਜਾ ਨੰਬਰ ਆਉਂਦਾ ਹੈ ਡੋਗਰੇ ਭਰਾਵਾਂ ਦਾ ਜਿਨ੍ਹਾਂ ਵਿੱਚ ਰਾਜਾ ਧਿਆਨ ਸਿੰਘ ਗੁਲਾਬ ਸਿੰਘ ਅਤੇ ਸੁਚੇਤ ਸਿੰਘ ਜੋ ਕਿ ਮਹਾਰਾਜਾ ਰਣਜੀਤ ਸਿੰਘ ਤੇ ਸਭ ਤੋਂ ਵੱਧ ਰਸੂਖ ਰੱਖਦੇ ਸਨ ਇਹ ਡੋਗਰੇ ਭਰਾ ਸਾਲ 1811 ਵਿੱਚ ਖਾਲਸਾ ਫੌਜ ਵਿੱਚ ਸਿਪਾਈ ਭਰਤੀ ਹੋਈ ਸਨ ਇਹ ਡੋਗਰੇ ਉਸ ਸਮੇਂ ਦੇ ਤਿੰਨ ਤਿੰਨ ਰੁਪਏ ਮਹੀਨਾ ਤਰਹਾਤੇ ਭਰਤੀ ਹੋਏ ਸਨ ਪਰ ਆਪਣੀ ਚੁਸਤੀ ਫੌਜੀ ਗੁੜਾ ਅਤੇ ਚਤੁਰਾਈ ਕਰਕੇ ਇਹ ਤਿੰਨੋਂ ਭਰਾ ਤਰੱਕੀ ਕਰਦੇ ਕਰਦੇ ਰਾਜੇ ਦੀ ਪਦਵੀ ਤੱਕ ਪਹੁੰਚ ਗਏ ਸਨ ਇਹਨਾਂ ਵਿੱਚੋਂ ਧਿਆਨ ਸਿੰਘ ਲਾਹੌਰ ਦਰਬਾਰ ਦਾ ਵਜ਼ੀਰ ਬਣਿਆ ਮਤਲਬ ਕਿ ਖਾਲਸੇ ਰਾਜ ਦਾ ਵਜ਼ੀਰ ਤੇ ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਮਹਾਰਾਜਾ ਲਗਾਇਆ ਗਿਆ ਤੇ ਸੁਚੇਤ ਸਿੰਘ ਖਾਲਸੇ ਰਾਜ ਦੇ ਤੌਰ ਸਵਾ ਸੈਨਾ ਦਾ ਸੈਨਾਪਤੀ ਲਗਾਇਆ ਗਿਆ ਪਰ ਇਹ ਤਿੰਨੋਂ ਦੇ ਤਿੰਨੋਂ ਡੋਗਰੇ ਭਰਾ ਖਾਲਸੇ ਰਾਜ ਦਾ ਗਦਾਰੀ ਕਰ ਗਏ ਸੱਤਵੇਂ ਗਦਾਰ ਬਾਰੇ ਜਰੂਰ ਸੁਣ ਕੇ ਜਾਇਓ ਕਿਉਂਕਿ ਉਹ ਗਦਾਰ ਖਾਸੇ ਰਾਜ ਵਿੱਚ ਆਇਆ ਹੀ ਗਦਾਰੀ ਕਰਨ ਸੀ ਤੀਜੇ ਨੰਬਰ ਤੇ ਆਉਂਦਾ ਹੈ ਦੀਵਾਨ ਗੰਗੂ ਰਾਮ ਜੋ ਕਿ ਕਸ਼ਮੀਰੀ ਬਰਾਵਣਾ ਦੇ ਪਰਿਵਾਰ ਵਿੱਚੋਂ ਸੀ ਇਹ ਪਹਿਲਾਂ ਗਵਾਲੀਆ ਦੇ ਰਾਜੇ ਕੋਲ ਨੌਕਰੀ ਕਰਦਾ ਸੀ ਪਰ ਖਾਸੇ ਰਾਜ ਵਿੱਚ ਭਰਤੀ ਹੋਣ ਤੇ ਇਸ ਨੂੰ ਫੌਜੀ ਲੇਖੇ ਜੋਖੇ ਦਾ ਮਹਿਕਮਾ ਸੌਪਿਆ ਗਿਆ ਖਾਸੇ ਫੌਜ ਦੇ ਸੈਨਿਕਾਂ ਨੂੰ ਤਨਖਾਹ ਵੀ ਇਸੇ ਮਹਿਕਮੇ ਵਿੱਚੋਂ ਮਿਲਦੀ ਸੀ ਸਾਲ 1821 ਵਿੱਚ ਗੁਜਰਾਤ ਦਾ ਸਥਾਨਿਕ ਪ੍ਰਬੰਧ ਵੀ ਇਸੇ ਨੂੰ ਦਿੱਤਾ ਗਿਆ ਸੀ ਅਕਾਲ ਦੀ ਫੁੱਲਾ ਸਿੰਘ ਜੀ ਦੀਵਾਨ ਗੰਗਾ ਰਾਮ ਦੇ ਕਈ ਪਰਿਵਾਰਿਕ ਨਿਯੁਕਤੀਆਂ ਤੋਂ ਖੁਸ਼ ਨਹੀਂ ਸਨ ਸਨ 1826 ਵਿੱਚ ਇਹ ਵੀ ਦੁਨੀਆ ਤੋਂ ਚਲਾ ਗਿਆ ਚੌਥਾ ਗਦਾਰ ਸੀ ਗਵਰਨਰ ਰਜੋਤ ਸਿੰਘ ਮਜੀਠਾ ਜੋ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਲਾਹੌਰ ਦਰਬਾਰ ਵੱਲੋਂ ਫਲੌਰ ਵਿੱਚ ਸਿੱਖਾਂ ਦੀ ਸ਼ੌਣੀ ਦਾ ਗਵਰਨਰ ਸੀ ਇਹ ਵੀ ਪੰਡਤ ਲਾਲ ਸਿੰਘ ਪੰਡਤ ਤੇਜਾ ਸਿੰਘ ਤੇ ਡੋਗਰੇ ਗੁਲਾਬ ਸਿੰਘ ਨਾਲੋਂ ਕਿਸੇ ਪੱਖੋਂ ਘੱਟ ਨਹੀਂ ਸੀ ਤੇ ਇਹ ਅੰਗਰੇਜ਼ਾਂ ਕੋਲ ਵਿਕ ਚੁੱਕਿਆ ਸੀ ਜੇ ਇਸ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਪਹਿਲੇ ਐਗਰੋ ਸਿੱਖ ਯੁੱਧ ਨੇ ਲੁੱਟੀ ਉਹਨਾਂ ਫਤਿਹ ਕਰਕੇ ਅੰਬਾਲੀ ਉੱਪਰ ਟੁੱਟ ਪੈਂਦਾ ਤੇ ਅੱਗੇ ਦਿੱਲੀ ਵੱਲ ਵੱਧਦਾ ਤੇ ਉਧਰੋਂ ਵਾਪਸ ਆਉਂਦਾ ਜੰਗੀ ਸਮਾਨ ਲੁੱਟਦਾ ਪਰ ਇਸ ਨੇ ਅਝੀਹਾ ਕਰਨ ਦੀ ਬਜਾਏ ਬੱਦੋਗਵਾਲ ਤੇ ਅਲੀਵਾਲ ਦੀ ਲੜਾਈ ਵਿੱਚ ਗਦਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ ਪੰਜਮਾ ਗਦਦਾਸ ਸੈਨਾਪਤੀ ਤੇਜਾ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਖੁਸ਼ਹਾਲ ਸਿੰਘ ਦਾ ਭਤੀਜਾ ਤੇ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਪੰਡਿਤ ਲਾਲ ਸਿੰਘ ਦਾ ਭਰਾ ਸੀ ਸੈਨਾਪਤੀ ਤੇਜਾ ਸਿੰਘ ਲਾਹੌਰ ਆਉਣ ਮਗਰੋਂ ਅਮਰਿਸ਼ ਸ਼ੱਕੇ ਸਿੰਘ ਸਜਿਆ ਸੀ ਇਸ ਦਾ ਪਹਿਲਾ ਨਾਮ ਤੇਜਰਾਮ ਸਿੰਘ ਇਹ ਤਰੱਕੀ ਕਰਦਾ ਕਰਦਾ ਮਹਾਰਾਜਾ ਗਲੀਬ ਸਿੰਘ ਦੇ ਰਾਜ ਸਮੇਂ ਖਾਲਸਾ ਫੌਜ ਦਾ ਸੈਨਾਪਤੀ ਬਣ ਗਿਆ ਇਸ ਨੇ ਵੀ ਪਹਿਲੇ ਸਿੱਖ ਐਂਗਲਰ ਜੋਤੇ ਵਿੱਚ ਗੱਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ ਸੀ ਸ਼ੇਮਾ ਗੱਦਾਰ ਪੰਡਤ ਪ੍ਰਧਾਨ ਮੰਤਰੀ ਲਾਲ ਸਿੰਘ ਇਹ ਲਾਹੌਰ ਦਰਬਾਰ ਵਿੱਚ ਤਰੱਕੀ ਕਰਦਾ ਕਰਦਾ ਮਹਾਰਾਜਾ ਗਲੀਬ ਸਿੰਘ ਦੇ ਰਾਜ ਸਮੇਂ ਪ੍ਰਧਾਨ ਮੰਤਰੀ ਬਣ ਗਿਆ ਸੀ ਇਸ ਨੂੰ ਜੋਹਾਰ ਸਿੰਘ ਦੀ ਮੌਤ ਤੋਂ ਬਾਅਦ 8 ਨਵੰਬਰ 1845 ਨੂੰ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ ਇਸ ਆਪਣੇ ਪ੍ਰਤਾ ਤੇਜਾ ਸਿੰਘ ਨੂੰ ਖਾਲਸਾ ਫੌਜ ਵਿੱਚ ਸੈਨਾਪਤੀ ਨਿਯੁਕਤ ਕੀਤਾ ਸੀ ਜਿਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕੈਨ ਨੂੰ ਤਾਂ ਰਾਜ ਮਹਾਰਾਜਾ ਦਲੀਪ ਸਿੰਘ ਦਾ ਸੀ ਜੋ ਹਾਲੇ ਉਮਰ ਵਿੱਚ ਛੋਟਾ ਸੀ ਪਰ ਖਾਲਸੇ ਰਾਜ ਦੀ ਸਾਰੀ ਤਾਕਤ ਪ੍ਰਧਾਨ ਮੰਤਰੀ ਪੰਡਤ ਲਾਲ ਸਿੰਘ ਤੇ ਸੈਨਾਪਤੀ ਤੇਜਾ ਸਿੰਘ ਦੇ ਹੱਥ ਵਿੱਚ ਸੀ ਇਹਨਾਂ ਦੋਵਾਂ ਨੇ ਹੀ ਖਾਲਸੇ ਫੌਜ ਦੇ ਸੈਨਿਕਾਂ ਨੂੰ ਅੰਗਰੇਜ਼ਾਂ ਅੱਗੇ ਧੋਖਾ ਦੇ ਕੇ ਮਰਵਾਇਆ ਤੇ ਖਾਲਸੇ ਰਾਜ ਦਾ ਅੰਤ ਕੀਤਾ ਹੁਣ ਗੱਲ ਕਰਦੇ ਹਾਂ ਉਹ ਸੱਤਵੇਂ ਗद्दार ਦੀ ਜਿਸ ਬਾਰੇ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਗੱਲ いい? ਜਿਸ ਦਾ ਨਾਮ ਹੈ ਜਰਨਲ ਵੈਂਟੂਰਾ ਜਿਸ ਬਾਰੇ ਜ਼ਿਆਦਾਤਰ ਲੋਕ ਇਹੀ ਸਮਝਦੇ ਹਨ ਕਿ ਇਹ ਖਾਲਸੇ ਫੌਜ ਦਾ ਜਰਨੈਲ ਸੀ ਪਰ ਅਸਲ ਵਿੱਚ ਇਹ ਅੰਗਰੇਜ਼ਾਂ ਦਾ ਇੱਕ ਏਜੰਟ ਸੀ ਵੈਂਟੂਰਾ ਦਾ ਜਨਮ 1792 ਵਿੱਚ ਹੋਇਆ ਇਹ ਨਪੋਲੀਅਨ ਦੀ ਫੌਜ ਵਿੱਚ ਵੀ ਲੜਿਆ ਤੇ ਨਪੋਲੀਅਨ ਦੇ ਰਾਜ ਖਤਮ ਹੋਤੇ ਬਾਅਦ ਵਿੱਚ ਇਸ ਨੂੰ ਅੰਗਰੇਜ਼ਾਂ ਨੇ ਆਪਣੇ ਖੂਫੀਆ ਵਿਭਾਗ ਵਿੱਚ ਰੱਖ ਲਿਆ ਸੀ ਅੰਗਰੇਜ਼ਾਂ ਨੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰ ਲਈ ਕਈ ਹਮਲੇ ਕੀਤੇ ਪਰ ਹਰ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਤੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰ ਦਾ ਸੁਪਨਾ ਨਾ ਪੂਰਾ ਹੁੰਦਿਆਂ ਦੇਖ ਅੰਗਰੇਜ਼ਾਂ ਨੇ ਵੈਂਟੂਰਾ ਦੀ ਡਿਊਟੀ ਖਾਲਸੇ ਰਾਜ ਦੇ ਸੀਆਈਡੀ ਕਰਨ ਤੇ ਲਗਾ ਦਿੱਤੀ ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀ ਕਿ ਖਾਲਸੇ ਨੂੰ ਜੰਗ ਦੇ ਮੈਦਾਨ ਵਿੱਚ ਨਹੀਂ ਹਰਾਇਆ ਜਾ ਸਕਦਾ ਵੈਂਟੂਰਾ ਆਪਣੇ ਇੱਕ ਦੋਸਤ ਐਲੋਰ ਨਾਲ ਲਾਹੌਰ ਪਹੁੰਚਿਆ ਮਾਰਚ 1822 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸ਼ਾਹੀ ਫੌਜ ਦੇ ਵਿਭਾਗ ਫੌਜੇ ਖਾਲਸਾ ਦਾ ਜਰਨੈਲ ਨਿਯੁਕਤ ਕੀਤਾ ਤੇ ਉਸ ਦੀ ਡਿਊਟੀ ਖਾਲਸਾ ਫੌਜ ਨੂੰ ਯੂਰੋਪੀਅਨ ਸਟਾਈਲ ਨਾਲ ਸਿਖਲਾਈ ਦੇਣ ਤੇ ਲਗਾ ਦਿੱਤੀ ਜਨਵਰੀ 1845 ਵਿੱਚ ਵੈਂਟੂਰਾ ਤੁਰਾ ਫਰਾਂਸ ਗਿਆ ਤੇ 3 April 1858 ਨੂੰ ਉਸ ਦੀ ਮੌਤ ਹੋ ਗਈ ਸੋ ਇਹ ਸਨ ਉਹ ਗਦਾਰ ਜਿਨ੍ਹਾਂ ਨੇ ਖਾਲਸੇ ਰਾਜ ਨਾਲ ਗਦਦਾਰੀ ਕੀਤੀ ਤੇ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਖਾਲਸੇ ਰਾਜ ਨੂੰ ਖਤਮ ਕਰਵਾਇਆ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਦਿਓ ਜੀ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜਰੂਰ ਕਰਿਓ ਜੀ